ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜੀ ਆਪਾਂ ਤੁਹਾਨੂੰ ਆਪਾਂ ਬੇਨਤੀ ਕੀਤੀ ਸੀ ਪਹਿਲਾਂ ਇੱਕ ਵੀ ਆਪਣੇ ਜਿਹੜੇ ਸਿੱਖੀ ਨਾਲ ਜੁੜੇ ਤੇ ਕੋਠੇ ਵੜਿੰਗ ਦੀ ਜਾਣੀ ਸੰਗਤ ਨੇ ਜਿਹੜਾ ਆਪਣਾ ਇਹ ਕੰਮ ਸ਼ੁਰੂਆਤ ਕੀਤਾ, ਇਹ ਪਹਿਲੀ ਵਾਰ ਜਾਣੀ ਸ਼ੁਰੂਆਤ ਆ। ਇੱਥੇ ਜਾਣੀ ਪਹਿਲਾਂ ਤਾਂ ਇੱਕ ਧਾਰਮਿਕ ਪੁਸਤਕ ਜਾਣੀ ਕਿ ਹਰ ਇੱਕ ਬੱਚੇ ਨੂੰ ਦਿੱਤੀ ਗਈ ਸੀਗੀ ਅਤੇ ਉਹਨੂੰ ਜਾਣੀ ਪੜ੍ਹਨ ਵਾਸਤੇ ਦੋ ਤਿੰਨ ਦਿਨ ਦਾ ਸਮਾਂ ਦਿੱਤਾ, ਕਿਉਂਕਿ ਸਾਡੇ ਇੱਥੇ ਅਖੰਡ ਪਾਠ ਪ੍ਰਾਰੰਭ ਹਨ ਜੀ। ਅਤੇ ਉਦੋਂ ਬਾਅਦ 'ਚ ਇਹਨਾਂ ਦੇ ਜਾਣੀ ਹੁਣ ਪੇਪਰ ਆ ਜਿਹੜਾ ਉਹ ਲਿਆ ਜਾ ਰਿਹਾ, ਕਿਉਂਕਿ ਇਹਦੇ ਨਾਲ ਨਾਲੇ ਤਾਂ ਆਪਣੇ ਬੱਚਿਆਂ ਨੂੰ ਜਿਹੜਾ ਵੀ ਪੁਸਤਕ ਦੇ ਵਿੱਚ ਧਰਮ ਦੇ ਨਾਲ ਨਾਲ ਜਿਹੜੀ ਵੀ ਆਪਣੀ ਸਾਰੀ ਸਿੱਖਿਆ ਬਾਰੇ ਪਤਾ ਲੱਗਦਾ ਅਤੇ ਨਾਲੇ ਕੀ ਇਹਦੇ ਨਾਲ ਆਪਣੇ ਸਿੱਖ ਕੌਮ ਨਾਲ ਜਿਹੜੇ ਹੈਗੇ ਆ ਵੀ ਬੱਚੇ ਜੁੜੇ ਰਹਿਣਗੇ। ਅਤੇ ਪਰਮਾਤਮਾ ਕਰੇ ਇਹਨਾਂ ਨੂੰ ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ। ਅਤੇ ਕਿਉਂਕਿ ਹੁਣ ਤੁਸੀਂ ਦੇਖੋ, ਇਸ ਤਰ੍ਹਾਂ ਨਾ ਪੇਪਰ ਲਏ ਜਾਂਦੇ ਆ। ਬਹੁਤ ਵਧੀਆ ਉਪਰਾਲਾ ਕੀਤਾ, ਮੈਂ ਤਾਂ ਇਸ ਚੀਜ਼ ਨੂੰ ਸਲੂਟ ਕਰਦਾ, ਕਿਉਂਕਿ ਬਹੁਤ ਜ਼ਿਆਦਾ ਨੇਕੀ ਵਾਲਾ ਕੰਮ ਆ ਗੁਰੂ ਮਹਾਰਾਜ ਦੇ ਨਾਲ ਲਾਉਣਾ। ਵਧੀਆ ਪਰਮਾਤਮਾ ਦੇ ਲੜ ਲੱਗਣ। ਉੱਧਰੋਂ ਮਾਈਆਂ ਬੀਬੀਆਂ, ਕਿਉਂਕਿ ਬੱਚਿਆਂ ਦੇ ਨਾਲ ਆਏ ਪੇਰੈਂਟਸ ਬੈਠੇ, ਵਧੀਆ ਤਰੀਕੇ ਨਾਲ ਪੇਪਰ ਹੋਈ ਜਾਂਦਾ। ਅਤੇ ਮੈਂ ਤਾਂ ਕਹੂੰਗਾ ਵੀ ਹਰ ਪਿੰਡ ਦੇ ਵਿੱਚ ਜਾਣੀ ਕਿ ਇਸ ਚੀਜ਼ ਦਾ ਜ਼ਰੂਰੀ ਹੋਣਾ ਚਾਹੀਦਾ, ਕਿਉਂਕਿ ਬੱਚੇ ਆ ਜਿਹੜੇ ਅਤੇ ਗੁਰੂ ਮਹਾਰਾਜ ਦੇ ਲੜ ਲੱਗਣ ਤਾਂ ਪਰਮਾਤਮਾ ਦੇ ਨਾਲੇ ਤਾਂ ਦੇਖੋ ਵੀ ਪਰਮਾਤਮਾ ਦਾ ਇਤਿਹਾਸ ਆ ਜਿਹੜਾ ਸਾਰਾ ਹੀ ਬੱਚੇ ਨੂੰ ਨੌਲੇਜ ਵੀ ਆਉਂਦੀ ਆ। ਤਾਂ ਇਹ ਸਾਡੇ ਕੋਠੇ ਵੜਿੰਗ ਦੀ ਸਾਧ ਸੰਗਤ ਨੇ ਜਿਹੜੀ ਬਹੁਤ ਵਧੀਆ ਉਪਰਾਲਾ ਕੀਤਾ ਅਤੇ ਸਿੱਖੀ ਨਾਲ ਜੋੜਨ ਦਾ ਇੱਕ ਸੁਚੱਜਾ ਢੰਗ ਵਧੀਆ। ਅਤੇ ਜੋ ਵੀ ਇਹਦੇ ਪੇਪਰ ਦੇ ਵਿੱਚੋਂ ਪਹਿਲਾ ਨੰਬਰ, ਦੂਜਾ ਨੰਬਰ, ਤੀਜਾ ਨੰਬਰ ਲਿਆ ਜਾਊਗਾ, ਉਸ ਤੋਂ ਬਾਅਦ 'ਚ ਚਲੋ ਮਾਣ ਤਾਂ ਹਰ ਇੱਕ ਬੱਚੇ ਦਾ ਹੀ ਹੋਊਗਾ, ਕਿਉਂਕਿ ਕਿਸੇ ਦਾ ਦਿਲ ਨਹੀਂ ਤੋੜਿਆ ਜਾਣਾ ਗਾ। ਅਤੇ ਪਰ ਜਿਹੜਾ ਵੀ ਇਹ ਕੀ ਨਾ ਪੇਪਰ ਆ, ਇਹ ਤਿੰਨ ਪੁਜੀਸ਼ਨਾਂ ਕੱਢੀਆਂ ਜਾਣਗੀਆਂ, ਠੀਕ ਹੈ ਜੀ। ਇਹ ਸਾਡੇ ਸਰਕਾਰੀ ਸਕੂਲ ਦੇ ਵਿੱਚ ਇੱਧਰ ਲਿਆ ਜਾਣਾ। ਅਤੇ ਬਾਕੀ ਆਪਣੇ ਕੀ ਨਾ ਆ ਬਾਈ ਖੜ੍ਹੇ ਆ, ਜਿਨ੍ਹਾਂ ਨੇ ਆਪਣੇ ਪੇਪਰ ਦੀ ਤਿਆਰੀ ਕੀਤੀ ਆ ਅਤੇ ਬੱਚਿਆਂ ਨੂੰ ਬਹੁਤ ਵਧੀਆ ਜਾਣੀ ਚੰਗੇ ਢੰਗ ਤਰੀਕੇ ਨਾਲ ਇਹਨਾਂ ਨੇ ਚੰਗੇ ਰਾਹ 'ਤੇ ਪਾਉਣ ਦੀ ਕੀਤੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਅਤੇ ਤੁਸੀਂ ਜਿਹੜੀ ਆਹ ਆਪਣੇ ਬੱਚਿਆਂ ਨੂੰ ਪੇਪਰ ਦਾ ਧਾਰਮਿਕ ਪੁਸਤਕ ਦਿੱਤੀ ਸੀ ਪਹਿਲਾਂ ਪੜ੍ਹਨ ਵਾਸਤੇ, ਤਾਂ ਇਹ ਤੁਸੀਂ ਪਹਿਲੀ ਵਾਰ ਸ਼ੁਰੂਆਤ ਕੀਤੀ ਆ ਹੁਣ?
ਹਾਂਜੀ ਹਾਂ, ਪਹਿਲੀ ਵਾਰੀ ਇਸ ਵਾਰ ਵੈਸੇ ਸਾਡੇ ਖਿਆਲ ਆਇਆ ਕਿ ਕੁਛ ਨਵਾਂ ਕੀਤਾ ਜਾਵੇ।
ਹਾਂਜੀ ਹਾਂਜੀ।
ਸੋ ਜਿਵੇਂ ਪਹਿਲਾਂ ਅੱਜ ਸਵੇਰੇ ਪੱਗਾਂ ਦਾ ਮੁਕਾਬਲਾ ਕਰਵਾਇਆ ਗਿਆ ਸੀਗਾ ਬੱਚਿਆਂ ਦਾ।
ਠੀਕ ਆ ਜੀ। ਹਾਂਜੀ ਹਾਂਜੀ।
ਸੋ ਫਿਰ ਅੱਧੇ ਬੱਚਿਆਂ ਨੂੰ ਜਿਵੇਂ ਛੋਟੇ ਸਾਹਿਬਜ਼ਾਦਿਆਂ ਦੀ ਕਿਤਾਬਾਂ ਦਿੱਤੀਆਂ ਸੀ, ਅੱਧਿਆਂ ਨੂੰ ਦਿੱਤੀਆਂ ਸੀ ਚਮਕੌਰ ਦੀ ਗੜ੍ਹੀ ਦੀ।
ਹਾਂਜੀ।
ਸੋ ਅਲੱਗ-ਅਲੱਗ ਇੱਕ ਬੱਚੇ ਨੂੰ ਅਲੱਗ ਪੇਪਰ ਆ, ਫਿਰ ਦੂਸਰੇ ਨੂੰ ਅਲੱਗ ਆ। ਸੋ ਸਾਰਿਆਂ ਨੂੰ ਅਲੱਗ-ਅਲੱਗ ਪੇਪਰ ਦਿੱਤਾ ਹੋਇਆ।
ਹਾਂਜੀ ਹਾਂਜੀ। ਅੱਛਾ।
ਸੋ ਇਹਦੇ ਵਿੱਚ ਪੰਦਰਾਂ ਸਵਾਲ ਹੋਣਗੇ ਅਤੇ ਤੀਹ ਨੰਬਰ ਦਾ ਸਵਾਲ ਆ, ਜਿਹੜਾ ਫਸਟ, ਸੈਕਿੰਡ, ਥਰਡ ਆਊਗਾ ਉਹਨੂੰ ਪ੍ਰਾਈਜ਼ ਦਿੱਤਾ ਜਾਊਗਾ, ਬਾਕੀ ਸਾਰੇ ਬੱਚਿਆਂ ਨੂੰ ਕੁਛ ਨਾ ਕੁਛ ਦਿੱਤਾ ਜਾਊਗਾ।
ਹਾਂਜੀ। ਵੀ ਬਾਕੀ ਵੀ ਜਾਣੀ ਇੱਜ਼ਤ ਮਾਣ ਸਭ ਬੱਚੇ ਦਾ ਕੀਤਾ ਜਾਊਗਾ।
ਹਾਂ, ਸਭ ਸਾਰੇ ਬੱਚਿਆਂ ਨੂੰ, ਹਾਂ, ਇਹ ਨਹੀਂ ਵੀ ਬਾਕੀਆਂ ਨੂੰ ਕੁਛ ਨਹੀਂ ਦਿੱਤਾ ਜਾਊਗਾ, ਸਾਰਿਆਂ ਨੂੰ ਜਿੰਨਾ ਕੋਸ਼ਿਸ਼ ਹੋਊਗੀ ਵੀ ਸਭ ਨੂੰ ਬੱਚਿਆਂ ਨੂੰ ਐਂ ਵੀ ਹੌਸਲਾ ਅਫਜ਼ਾਈ ਕੀਤੀ ਜਾਵੇ।
ਹਾਂਜੀ। ਹਾਂਜੀ ਹਾਂਜੀ। ਅਤੇ ਤੁਸੀਂ ਜਾਣੀ ਆਪਣੀ ਜਿਹੜੀ ਸਾਧ ਸੰਗਤ ਆਪਾਂ ਨੂੰ ਦੇਖ ਰਹੀ ਆ, ਅਤੇ ਉਹਨਾਂ ਨੂੰ ਕੀ ਤੁਸੀਂ ਮੈਸੇਜ ਲਾਉਣਾ ਚਾਹੁੰਦੇ ਆ ਵੀ ਆਪਣੇ ਜਿਹੜੇ ਵੀ ਪਿੰਡ ਦੇ ਵਿੱਚ ਨਵੇਂ ਬੱਚੇ ਆ ਅਤੇ ਉਹਨਾਂ ਬਾਰੇ ਤੁਸੀਂ ਕੀ ਮੈਸੇਜ ਲਾਉਣਾ ਚਾਹੁੰਦੇ ਆ?
ਹਾਂਜੀ। ਦੇਖੋ, ਮੈਂ ਇਹੀ ਕਹਿਣਾ ਚਾਹੂੰਗਾ ਵੀ ਆਪਾਂ ਕਹਿੰਦੇ ਰਹਿੰਦੇ ਕਿ ਬੱਚੇ ਜੁੜਦੇ ਨਹੀਂ, ਟੁੱਟ ਰਹੇ ਆ, ਟੁੱਟ ਰਹੇ ਆ ਵੀ ਹੈ ਨਾ ਵੀ, ਪਰ ਉਹ ਟੁੱਟ ਤਾਂ ਰਹੇ ਨੇ ਕਿਉਂਕਿ ਆਪਾਂ ਜੋੜਨ ਦੀ ਉਹਨਾਂ ਨੂੰ ਕੋਸ਼ਿਸ਼ ਹੀ ਨਹੀਂ ਕਰਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਆਪਾਂ ਨੂੰ ਕੋਸ਼ਿਸ਼ ਕੀਤੀ ਕਰਨੀ ਚਾਹੀਦੀ ਆ।
ਹਾਂਜੀ।
ਸੋ ਸਾਡੀ ਇਹੀ ਕੋਸ਼ਿਸ਼ ਆ ਕਿ ਅੱਗੇ ਤੋਂ ਅਸੀਂ ਜਿਹੜਾ ਪੇਪਰ ਹੈ ਕੰਟੀਨਿਊ ਰੱਖੀਏ ਹਰ ਸਾਲ ਆਪਣੇ ਅਖੰਡ ਪਾਠ 'ਤੇ। ਸੋ ਸਾਡੀ ਇਹ ਸੋਚ ਹੈ ਕਿ ਅੱਗੇ ਅੱਗੇ ਤੋਂ ਬੱਚਿਆਂ ਦਾ ਤਾਂ ਹੋਵੇ ਹੀ ਹੋਵੇਗਾ, ਉਹਨਾਂ ਦੇ ਪੇਰੈਂਟਸ ਵੀ ਜਿਹੜੇ ਇਸ ਪੇਪਰ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੁੰਦੇ ਆ, ਉਹਨਾਂ ਦੇ ਥੋੜ੍ਹੇ ਜਿਹੇ ਔਖੇ ਸਵਾਲ ਹੋਣਗੇ, ਹੋਰ ਥੋੜ੍ਹਾ ਜ਼ਿਆਦਾ ਇਤਿਹਾਸ ਉਹਦੇ ਵਿੱਚ ਹੋਊਗਾ ਅਤੇ ਉਹਨਾਂ ਤੋਂ ਉਹ ਪੇਪਰ ਲਿਆ ਜਾਊਗਾ।
ਹਾਂਜੀ ਹਾਂਜੀ। ਹਾਂਜੀ।
ਛੋਟੇ ਬੱਚਿਆਂ ਤੋਂ ਜਿਵੇਂ ਛੋਟੀਆਂ ਕਿਤਾਬਾਂ ਦਿੱਤੀਆਂ ਜਾਣਗੀਆਂ। ਸੋ ਸਾਡੀ ਇਹ ਕੋਸ਼ਿਸ਼ ਹੈ ਕਿ ਹਰੇਕ ਸਾਲ ਅਸੀਂ ਇਹ ਪੇਪਰ ਜਿਹੜਾ ਲਵਾਂਗੇ ਅਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਰਵਾਂਗੇ ਅਤੇ ਇਹਨਾਂ ਨੂੰ ਧਰਮ ਦੇ ਨਾਲ, ਆਪਣੇ ਇਤਿਹਾਸ ਦੇ ਨਾਲ ਜੋੜਦੇ ਰਹਾਂਗੇ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਹੜੇ ਕਿ ਆਪਣੇ ਹੁਣ ਪਿਛੋਕੜ ਆ ਭੁੱਲਦੇ ਜਾਂਦੇ ਬੱਚੇ, ਹੈ ਨਾ ਜੀ।
ਹਾਂਜੀ ਹਾਂਜੀ।
ਅਤੇ ਚਲੋ ਬਹੁਤ ਮਿਹਰਬਾਨੀ ਜੀ ਤੁਹਾਡੀ।
ਹਾਂਜੀ, ਸ਼ੁਕਰੀਆ।
ਅਤੇ ਇਹ ਬਾਈ ਜੀ ਜਿਹੜੇ ਆਪਣੇ ਜ- ਆਪਣੇ ਕੁਛ ਕੁ ਲਾ ਲਓ ਵੀ ਕ ਕਲੱਬ ਮੈਂਬਰ ਵੀ ਆ ਜਿਵੇਂ, ਅਤੇ ਵੈਸੇ ਸਾਡੇ ਕਲੱਬ ਮੈਂਬਰ ਹੋਣ ਜਾਂ ਕੋਈ ਵੀ ਮੰਨ ਲਓ ਕਿ ਸਾਡੇ ਜਿੰਨੇ ਵੀ ਇਹ ਜਾਣੀ ਵਧੀਆ ਸੁਚੱਜੇ ਢੰਗ ਨਾਲ ਮੇਨ ਬੰਦੇ ਜਿਹੜਾ ਬਹੁਤ ਵਧੀਆ ਉਪਰਾਲਾ ਕਰਦੇ, ਚੰਗਾ ਜਾਣੀ ਕਿ ਇਹਨਾਂ ਨੇ ਕੰਮ ਕੀਤਾ। ਅਤੇ ਇਹ ਮੈਂ ਨਾ ਵੀ ਹਰ ਇੱਕ ਪਿੰਡ ਦੇ ਵਿੱਚ ਹੋਣਾ ਚਾਹੀਦਾ, ਹਰ ਇੱਕ ਪਿੰਡ ਦੇ ਜਾਣੀ ਕਿ ਪੰਚਾਇਤ ਨੂੰ ਆ ਜਾਂ ਕੋਈ ਮੰਨ ਕੇ ਚੱਲੋ ਸ਼ਹਿਰੀ ਵਿੱਚ ਆ ਜਾਂ ਕਿਵੇਂ ਵੀ ਆ, ਉਹਨਾਂ ਨੂੰ ਇਹ ਜ਼ਰੂਰ ਜਾਣੀ ਕਿ ਇਹ ਆਪਣੇ ਸਿੱਖ ਧਰਮ ਦੀ ਨਾਲੇ ਤਾਂ ਨੌਲੇਜ ਆਉਂਦੀ ਬੱਚੇ ਨੂੰ, ਕਿਉਂਕਿ ਜਿਹੜੀ ਧਾਰਮਿਕ ਪੁਸਤਕ ਦਿੱਤੀ ਗਈ ਆ ਉਹਦੇ ਵਿੱਚ ਜਦੋਂ ਪੜ੍ਹਦੇ ਆ ਤਾਂ ਬੱਚਿਆਂ ਨੂੰ ਆਪਣੇ ਗੁਰੂਆਂ ਬਾਰੇ ਇਤਿਹਾਸ ਦਾ ਪਤਾ ਲੱਗਦਾ। ਤਾਂ ਇਹ ਇੱਕ ਪ੍ਰੈਕਟੀਕਲ ਨਾਲ ਤਾਂ ਪੇਪਰ ਆ, ਅਤੇ ਪੇਪਰ ਦੇ ਵਿੱਚੋਂ ਜਿਵੇਂ ਵੀ ਆ ਬਾਈ ਨੇ ਦੱਸਿਆ ਤੁਹਾਨੂੰ, ਪਹਿਲਾ, ਦੂਜਾ ਅਤੇ ਤੀਜਾ, ਜਾਣੀ ਕਿ ਤਿੰਨ ਪਹਿਲੇ ਕੱਢੇ ਅਤੇ ਇੱਜ਼ਤ ਮਾਣ ਜਿਹੜਾ ਸਭ ਦਾ ਮਾਣ ਵਧਾਇਆ ਜਾਊਗਾ। ਇਹ ਨਹੀਂ ਗੱਲ ਹੈਗੀ ਵੀ ਕਿਸੇ ਬੱਚੇ ਦਾ ਦਿਲ ਤੋੜਿਆ ਜਾਊਗਾ। ਅਤੇ ਪਰ ਇਹਦੇ ਵਿੱਚ ਹੁਣ ਇਹ ਵੀ ਤਿਆਰੀ ਸਭ ਨੇ ਕੀਤੀ ਆ, ਅਤੇ ਹੁਣ ਦੇਖੋ ਵੀ ਵੀ ਕਿਹਦਾ ਜਾਣੀ ਕਿ ਜਿੰਨਾ ਕੁ ਆਪਣੀ ਤਿਆਰੀ ਕੀਤੀ ਆ ਉਹ ਤੁਹਾਡਾ ਇਹਨਾਂ ਨੂੰ ਫਲ ਜ਼ਰੂਰ ਮਿਲੂਗਾ। ਇਹ ਕੋਠੇ ਵੜਿੰਗ ਦੇ ਜਿੰਨੇ ਕਿ ਆਪਾਂ ਕਹਿ ਦਈਏ ਵੀ ਆਪਣੇ ਮੂਹਰੇ ਲੱਗੇ ਆਪਣੇ ਨੌਜਵਾਨ, ਉਹਨਾਂ ਨੇ ਉਪਰਾਲਾ ਕੀਤਾ, ਬਹੁਤ ਵਧੀਆ, ਬਹੁਤ ਚੰਗਾ, ਵਧਾਈ ਦੇ ਪਾਤਰ ਆ ਜੀ ਇਹ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਸਦਾ ਹੀ ਲੰਮੀਆਂ ਉਮਰਾਂ ਬਖਸ਼ਣ, ਕਿਉਂਕਿ ਇਹਨਾਂ ਨੇ ਬਹੁਤ ਨੇਕੀ ਵਾਲਾ ਕੰਮ ਕੀਤਾ ਜੀ। ਅਤੇ ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।